ਸੁਣ ਪਰਦੇਸੀ, ਸੁਣ ਪਰਦੇਸੀ, ਸੁਣ ਪਰਦੇਸੀ ਵੀਰਾ, ਦਈਂ ਜਵਾਬ ਮੇਰੇ, ਦਿਲ ਦੇ ਕਿਹੜੇ ਕੋਨੇ ਵਿੱਚ ਪੰਜਾਬ ਤੇਰੇ? ਤੂੰ ਇੱਕ ਖੱਤ ਲਿਖ ਕੇ ਭੁੱਲ ਗਿਆ, ਦੂਜਾ ਪਾਇਆ ਈ ਨਹੀਂ। ਕਿੱਦਾਂ ਰਹੀ ਕੈਨੇਡਾ, ਹਾਲ ਸੁਣਾਇਆ ਈ ਨਹੀਂ। ਮੈਂ ਨਿੱਤ ਉੱਠ ਕੇ ਤੈਨੂੰ ਯਾਦ ਕਰਾਂ ਵੀਰਾ, ਹਾੜਾ ਉਸ ਖੁਦਾ ਦਾ ਨਾ ਵਤਨ ਭੁਲਾ ਵੀਰਾ, ਹਾੜਾ ਉਸ ਖੁਦਾ ਦਾ ਨਾ ਵਤਨ ਭੁਲਾ ਵੀਰਾ। ਬਿਨ ਜੁਰਮਾਂ ਦੀ, ਬਿਨ ਜੁਰਮਾਂ ਦੀ, ਬਿਨ ਜੁਰਮਾਂ ਦੀ ਕੈਦ ਕੈਨੇਡਾ ਮਾਰ ਗਈ, ਦਾਣਾ ਪਾਣੀ ਜਿੱਤਿਆ, ਕਿਸਮਤ ਹਾਰ ਗਈ। ਕੀ ਬਰਫਾਂ ਨੇ ਕਰਨੀ ਰੀਸ ਦਰਿਆਵਾਂ ਦੀ, ਮੁਲਕ ਮੇਰੇ ਦੀਆਂ ਠੰਡੀਆਂ ਮਿੱਠੀਆਂ ਛਾਵਾਂ ਦੀ। ਦੁਨੀਆ ਦੀ ਹਰ ਸ਼ੈਅ ਤੋਂ ਮਹਿੰਗੇ ਰਤਨਾਂ ਨੂੰ, ਕਿੱਦਾਂ ਮੈਂ ਭੁੱਲ ਸਕਦਾ ਸੋਹਣੇ ਵਤਨਾਂ ਨੂੰ? ਵੀਰਿਆ, ਕਿੱਦਾਂ ਮੈਂ ਭੁੱਲ ਸਕਦਾ ਸੋਹਣੇ ਵਤਨਾਂ ਨੂੰ? ਟਾਈਮ ਨਹੀਂ ਮਿਲਦਾ, ਕੰਮਾਂ ਤੇ ਵੀ ਜਾਣਾ ਏ, ਇਹ ਤਾਂ ਵੀਰਾ ਫੋਕਾ ਤੇਰਾ ਬਹਾਨਾ ਏ। ਆਖਰ ਉਸ ਹਨੇਰੀ ਨੇ ਵੀ ਝੁੱਲ ਜਾਣਾ, ਚਿੱਠੀ ਵਾਂਗੂ ਸਾਨੂੰ ਵੀ ਤੂੰ ਭੁੱਲ ਜਾਣਾ। ਤੂੰ ਵੀ ਆਪਣੇ ਦਿਲ ਦੀ ਖੋਲ ਸੁਣਾ ਵੀਰਾ, ਹਾੜਾ ਉਸ ਖੁਦਾ ਦਾ ਚਿੱਠੀ ਪਾ ਵੀਰਾ। ਵੀਰ ਨਾ ਹਾੜਾ ਉਸ ਖੁਦਾ ਦਾ ਨਾ ਵਤਨ ਭੁਲਾ ਵੀਰਾ। ਜਦ ਕੰਨਾਂ ਵਿੱਚ ਗੂੰਜ ਮਧਾਣੀ ਪਾਉਂਦੀ ਸੀ, ਆਪ ਮੁਹਾਰੇ ਬਾਣੀ ਚੇਤੇ ਆਉਂਦੀ ਸੀ। ਉਸ ਚਾਟੀ ਨੂੰ ਅੱਖੀਓਂ ਓਹਲੇ ਕਿੰਜ ਕਰਾਂ, ਨਾਲੇ ਬੈਠਾ ਰੋਵਾਂ ਨਾਲੇ ਯਾਦ ਕਰਾਂ। ਲੱਸੀਆਂ ਉੱਪਰ ਤਰਦੇ ਫਿਰਦੇ ਮੱਖਣਾਂ ਨੂੰ, ਕਿੱਦਾਂ ਮੈਂ ਭੁੱਲ ਸਕਦਾ ਸੋਹਣੇ ਵਤਨਾਂ ਨੂੰ? ਵੀਰਿਆ, ਕਿੱਦਾਂ ਮੈਂ ਭੁੱਲ ਸਕਦਾ ਸੋਹਣੇ ਵਤਨਾਂ ਨੂੰ? ਸੁਣਿਆ ਵਿੱਚ ਕੈਨੇਡਾ ਖਰਚੇ ਬਾਹਲੇ ਨੇ, ਆਉਣ ਤੋਂ ਪਹਿਲਾਂ ਜਾਣ ਨੂੰ ਡਾਲਰ ਕਾਹਲੇ ਨੇ। ਆਪਾਂ ਗੱਲੀਂ ਲੱਗ ਗਏ ਜਿੱਦਾਂ ਘਰ ਬੈਠੇ, ਫੋਨ ਦਵਿੰਦਰਾ ਬਾਹਲਾ ਲੰਬਾ ਕਰ ਬੈਠੇ। ਓਕੇ ਬਾਏ ਕਰਕੇ ਫਤਿਹ ਬੁਲਾ ਵੀਰਾ, ਹਾੜਾ ਉਸ ਖੁਦਾ ਦਾ ਨਾ ਵਤਨ ਭੁਲਾ ਵੀਰਾ। ਵੀਰ ਨਾ ਹਾੜਾ ਉਸ ਖੁਦਾ ਦਾ ਨਾ ਵਤਨ ਭੁਲਾ ਵੀਰਾ।
ਚੰਗਾ ਹੁਣ ਬਾਪੂ ਨੂੰ ਫਤਿਹ ਬੁਲਾ ਦੇਵੀਂ, ਭੈਣ ਛੋਟੀ ਦੇ ਸਿਰ ਤੇ ਹੱਥ ਟਿਕਾ ਦੇਵੀਂ। ਮਾਂ ਨੂੰ ਫੋਨ ਤੇ ਲਿਆ ਕੇ ਗੱਲ ਕਰਾ ਦੀ ਤੂੰ, ਮਿੱਠੜੀ ਜਿਹੀ ਕੋਈ ਲੋਰੀ ਕੰਨੀ ਪਵਾ ਦੀ ਤੂੰ। ਮਾਂ ਨੂੰ ਮਿਲਦੇ ਪੁੱਤ ਜੋ ਪਾਣੀ ਪੱਤਣਾਂ ਨੂੰ, ਕਿੱਦਾਂ ਮੈਂ ਭੁੱਲ ਸਕਦਾ ਸੋਹਣੇ ਵਤਨਾਂ ਨੂੰ। ਵੀਰਿਆ, ਕਿੱਦਾਂ ਮੈਂ ਭੁੱਲ ਸਕਦਾ ਸੋਹਣੇ ਵਤਨਾਂ ਨੂੰ।